ਆਹ ਸਕਰੀਨ ਵਾਲੇ ਹੁਣ ਬੈਠੇ ਆ, ਦੇਖ ਕੇ ਯਕੀਨ ਕਰ। ਇਕੱਠੇ ਸਰਦਾਰ ਸਾਂਝੇ ਸਰਦਾਰ।
ਇੰਡੋਰ ਸਟੇਡੀਅਮ ਦੇ ਜਾਰੀ ਹੋ ਚੁੱਕੇ 4.5 ਕਰੋੜ ਰੁਪਈਆ। ਉਹ ਆਪਣਾ ਜਿਹੜਾ ਹੋਰ ਸਟੇਡੀਅਮ 4.5 ਕਰੋੜ ਇੰਡੋਰ ਸਟੇਡੀਅਮ ਆਪਾਂ ਬਣਾਵਾਂਗੇ ਤਾਂ ਕਿ ਸਾਡੇ ਬੱਚੇ ਬੱਚੀਆਂ ਉੱਥੇ ਅੱਛੀ ਖੇਡ ਖੇਡ ਸਕਣ, ਕਿਉਂਕਿ ਦਿੜ੍ਹਬੇ ਦੇ ਅੰਦਰ ਕਬੱਡੀ ਜਿਹੜੀ ਉਹ ਵੱਡੇ ਪੱਧਰ ਤੇ ਖੇਡੀ ਜਾਂਦੀ ਹੈ। ਅੱਜ ਕੱਲ੍ਹ ਕਬੱਡੀ ਜਿਹੜੀ ਆ ਗੱਦਿਆਂ ਤੇ ਖੇਡੀ ਜਾਂਦੀ ਹੈ। ਸੋ ਉੱਥੇ ਵੱਡਾ ਇੱਕ ਅੱਛਾ ਸਟੇਡੀਅਮ ਜਿਹੜਾ ਬਣੂਗਾ, ਉਹਦੇ ਲਈ ਰਾਸ਼ੀ ਆ ਜਿਹੜੀ ਜਾਰੀ ਹੋਊਗੀ। ਇਸੇ ਤਰੀਕੇ ਖੜੇ ਦੇ ਅੰਦਰ ਉਹਨੇ ਇਹਨਾਂ ਦੀ ਸਾਰੀ ਟੀਮ ਖੜੀ ਹੈ, ਮੈਂਬਰ ਸਾਰੇ ਬੰਦੇ। ਇਹ ਕਹਿੰਦੇ ਕਿ ਦਿੜ੍ਹਬੇ ਦੇ ਅੰਦਰ ਕੋਈ ਗਰੀਬ ਲੋਕਾਂ ਦਾ ਵਿਆਹ ਸ਼ਾਦੀ ਲਈ ਕੋਈ ਆਪਣੇ ਕੋਲੇ ਪੈਲਸ ਹੈ ਨਹੀਂ, ਜਿੱਥੇ ਗਰੀਬ ਬੰਦੇ ਚਲੇ ਆਪਣੇ ਬੱਚਿਆਂ ਦਾ ਵਿਆਹ ਸ਼ਾਦੀ ਕਰ ਸਕਣ। ਸੋ ਉਹਦੇ ਲਈ 2.25 ਕਰੋੜ ਰੁਪਇਆ ਪਾਤਾ ਔਰ ਖਰਚੇ ਨੂੰ ਮਿਲੇ ਆਪਾਂ 1100 ਤੋਂ ਉੱਪਰ ਬੰਦੇ ਪ੍ਰਬੰਧ ਕਰਾਂਗੇ ਕਿ ਕੋਈ ਵੀ ਵਿਅਕਤੀ ਕੋਈ ਆਪਦਾ ਬਗੈਰ ਪੈਸੇ ਤੋਂ, ਯਾਨੀ ਕਿ ਪੈਲਸ, ਇਹੋ ਜਿਹਾ ਪੈਲਸ ਬਣਾਵਾਂਗੇ ਜਿੱਥੇ ਆਪਣਾ ਵਿਆਹ ਸ਼ਾਦੀ ਸ਼ਾਮਲ ਉਹਦੇ ਲਈ ਆਪਾਂ ਉੱਥੇ ਤਹਿਸੀਲ ਕੰਪਲੈਕਸ ਜਿਹੜਾ ਉਹਦੀ ਸਥਾਪਨਾ ਤੁਹਾਡੇ ਸਾਹਮਣੇ ਕੰਮ ਚੱਲ ਰਿਹਾ ਹੈਗਾ। ਪੰਜ ਮੰਜ਼ਲੀ ਬਿਲਡਿੰਗ ਬਣ ਰਹੀ ਹੈ, ਜਿੱਥੇ ਤਹਿਸੀਲਦਾਰ ਦਾ ਵੀ ਆਫਿਸ ਹੋਊਗਾ, ਐਸਡੀਐਮ ਦਾ ਵੀ ਆਫਿਸ ਹੋਊਗਾ, ਬੀਡੀਪੀਓ ਦਾ ਵੀ ਆਫਿਸ ਹੋਊਗਾ, ਡੀਐਸਪੀ ਦਾ ਵੀ ਆਫਿਸ ਹੋਊਗਾ, ਨਾਇਬ ਤਹਿਸੀਲਦਾਰ ਦਾ ਵੀ ਦਫ਼ਤਰ ਹੋਊਗਾ। ਸਾਰੇ ਦਫ਼ਤਰ ਇੱਕੋ ਛੱਤ ਥੱਲੇ ਪਹਿਲੀ ਵਾਰ ਇਕੱਠੇ ਹੋਏ। ਨਹੀਂ, ਸੀਡੀਪੀਓ ਦਫ਼ਤਰ ਕਿੱਥੇ ਸੀ? ਮੱਦ ਖੇੜੇ। ਬੀਡੀਪੀਓ ਦਾ ਦਫ਼ਤਰ ਤੂਰ ਬੰਜਾਰੇ, ਡੀਐਸਪੀ ਦਾ ਦਫ਼ਤਰ ਸੂੰਦਰ ਘਰਾਟ, ਐਸਡੀਐਮ ਦਾ ਦਫ਼ਤਰ ਦਿੜ੍ਹਬੇ। ਤੋਂ ਸਾਰੇ ਜਿਹੜੇ ਨੇ ਕੋਈ ਛੱਤ ਇਕੱਠੇ ਹੋ ਜਾਣਗੇ, ਬਹੁਤ ਵੱਡੇ ਦਫ਼ਤਰ ਦਾ ਉਪਰਾਲਾ ਹੈਗਾ ਔਰ ਲਗਭਗ 12 ਕਰੋੜ ਦੀ ਲਾਗਤ ਦੇ ਨਾਲ ਉਹ ਕੰਪਲੈਕਸ ਜਿਹੜਾ ਉਹ ਬਣ ਰਿਹਾ ਹੈ। ਇਸੇ ਤਰੀਕੇ ਕੌੜੀਆਂ ਹਸਪੀਟਲ ਸੀ ਜਿਹੜਾ, ਉਹ ਲਗਭਗ 40 ਸਾਲ ਪਹਿਲਾਂ ਬਣਿਆ ਸੀ, ਟੁੱਟ ਕੇ ਖੰਡਰ ਹੋ ਚੁੱਕਿਆ ਸੀ ਤੇ ਕੋਈ ਵੀ ਮਰੀਜ਼ ਦਾਖਲ ਨਹੀਂ ਹੋ ਸਕਦਾ। ਥੋੜ੍ਹੇ ਦਿਨ ਪਹਿਲਾਂ ਉਹਦਾ ਵੀ ਨੀਂਹ ਪੱਥਰ ਸਾਡੇ ਹੈਲਥ ਮਿਨਿਸਟਰ ਸਾਹਿਬ ਰੱਖ ਕੇ ਗਏ ਨੇ। ਉਹ ਵੀ ਲਗਭਗ 11 ਕਰੋੜ ਦੀ ਲਾਗਤ ਨਾਲ ਜਿਹੜਾ ਬਣਨ ਜਾ ਰਿਹਾ ਹੈ ਤੇ ਬਹੁਤ ਸ਼ਾਨਦਾਰ ਬਣਾਵਾਂਗੇ, ਉੱਪਰ ਉੱਚਾ ਕਰਕੇ। ਹਾਲਾਂਕਿ ਆਬਾਦੀ ਜਿਹੜੀ ਆਪਣੀ 15,000 ਦਾ ਹੋਇਆ, ਹੌਲੀ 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 ਜੋ ਫੈਲਦਾ ਹੈ ਸ਼ਹਿਰ ਫੈਲਦਾ ਹੈ, ਇਹ ਨਾ ਹੋਵੇ ਬੰਦ ਹੋਵੇ।
ਜਿੰਨੇ ਕੰਮ ਚੀਮਾ ਸਾਹਿਬ ਨੇ ਤੁਹਾਡੇ 5 ਸਾਲਾਂ 'ਚ ਕਰਵਾ ਦੇਣੇ ਆ, ਲੋਕ ਦਹਾਕਿਆਂ ਬਾਅਦ ਵੀ ਯਾਦ ਕਰਿਆ ਕਰਨ ਕਿ ਹਰਪਾਲ ਚੀਮਾ ਜਦੋਂ 22 ਚ ਵਿੱਤ ਮੰਤਰੀ ਬਣਿਆ ਸੀ, ਇਹ ਕੰਮ ਹੋਏ। ਕਮਾਈ ਪੰਜਾਬ ਦੀ ਕਦੇ ਨਹੀਂ ਵਧੀ ਜਿੰਨੀ ਪਿਛਲੇ 2 ਸਾਲਾਂ 'ਚ ਪੰਜਾਬ ਦੀ ਕਮਾਈ ਵਧੀ। ਤੇ ਆਉਣ ਵਾਲੇ ਸਾਲਾਂ 'ਚ ਵੀ ਵਧਾਵਾਂਗੇ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ। ਹੁਣ ਵੀ ਜਦੋਂ ਮੈਂ ਉਦਘਾਟਨ ਕਰਨ ਜਾਂਦਾ, ਮੈਂ ਇੱਕ ਗੱਲ ਚਾਹੁੰਦਾ ਕਿ ਭਰਾਵੋ, ਮੇਰਾ ਸਾਥ ਤੁਸੀਂ ਪਹਿਲਾਂ ਵੀ ਦਿੱਤਾ ਹੈ, ਮੇਰਾ ਤੁਹਾਡੇ ਨਾਲ ਇਹ ਵਾਅਦਾ ਜਿਹੜਾ ਮੈਂ ਬਰਨਾਲੇ ਦੇ ਲੋਕਾਂ ਨਾਲ ਨਿਭਾਇਆ ਵੀ ਮੇਰੇ ਕਰਕੇ ਤੁਹਾਡੀ ਕਦੇ ਸੱਥ 'ਚ ਬੈਠਿਆਂ ਦੀ ਇਸ ਗੱਲ ਕਰਕੇ ਨੀਵੀਂ ਨਹੀਂ ਪਊਗੀ, ਭਾਈ ਵੀ ਤੁਹਾਡਾ ਕਦੇ ਬੇਈਮਾਨੀ ਕਰਦਾ। ਸੋ ਮੈਂ ਅੱਜ ਇਹ ਵਾਅਦਾ ਤੁਹਾਡੇ ਸਾਰਿਆਂ ਨਾਲ ਵੀ ਕਰਦਾ, ਦਿੜ੍ਹਬੇ ਵਾਲਿਓ, ਜ਼ਿੰਦਗੀ 'ਚ ਕਦੇ ਇਸ ਗੱਲ ਕਰਕੇ ਤੁਹਾਡੀ ਮੁੱਛ ਨੀਵੀਂ ਨਹੀਂ ਹੋਊਗੀ।
ਬਹੁਤ ਵਧੀਆ ਹੁੰਗਾਰਾ ਹੈ। ਅੱਜ ਸਾਡੇ ਮਾਨਯੋਗ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਜੀ ਅੱਜ ਮੀਟਿੰਗਾਂ ਰੱਖੀਆਂ ਗਈਆਂ ਸੀ, ਜਿਹੜੀਆਂ ਇੰਡੋਰ ਮੀਟਿੰਗਾਂ ਤੁਸੀਂ ਕਹਿ ਸਕਦੇ ਹੋ, ਉਹਨਾਂ ਵਿੱਚ ਇਹ ਸੀ ਵੀ ਜਿਹੜੇ ਮੇਨ ਪਾਰਟੀ ਦੇ ਅਹੁਦੇਦਾਰ ਨੇ, ਪਿੰਡਾਂ ਦੇ ਵਰਕਰ ਨੇ, ਜਿਹੜੇ ਵਰਕਰਾਂ ਨੇ ਬੂਥ ਲਗਾਉਣੇ ਆ ਪਿੰਡਾਂ ਦੇ ਵਿੱਚ, ਕਹਿ ਲਓ ਵੀ ਪਾਰਟੀ ਦੀ ਲੜਾਈ ਲੜਨੀ ਹੈ, ਜਿਨ੍ਹਾਂ ਨੇ ਪਹਿਲਾਂ ਵੀ ਸਾਨੂੰ ਇੱਥੋਂ ਤੱਕ ਪਹੁੰਚਾਇਆ, ਭਾਵੇਂ 14 ਦੀ ਇਲੈਕਸ਼ਨ ਹੋਵੇ, 17 ਦੀ ਹੋਵੇ, 19 ਦੀ ਹੋਵੇ, 22 ਦੀ ਹੋਵੇ, ਮਤਲਬ ਕਿ ਜਿਨ੍ਹਾਂ ਨੇ ਬਹੁਤ ਸਾਥ ਪਾਰਟੀ ਦਾ ਦਿੱਤਾ ਹੈਗਾ। ਮੇਰਾ ਮੇਨ ਮਕਸਦ ਇਹੀ ਹੈ ਹੁਣ ਪਿਛਲੇ ਕੁਝ ਦਿਨਾਂ ਤੋਂ ਕਿ ਸਾਰੇ ਵਰਕਰਾਂ ਨੂੰ ਜਾ ਕੇ ਇੰਡੋਰ ਮੀਟਿੰਗਾਂ ਕਰਕੇ ਜਿਹੜਾ ਮਿਲਿਆ ਜਾਵੇ। ਸੋ ਅੱਜ ਬਹੁਤ ਵਧੀਆ ਜਿਹੜੀਆਂ ਮੀਟਿੰਗਸ ਨੇ ਹੋ ਰਹੀਆਂ ਨੇ, ਸਾਰੇ ਵਰਕਰ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਸਾਰੇ ਵਰਕਰ ਹੀ ਇਹ ਕਹਿ ਰਹੇ ਆ ਵੀ ਭਾਈ ਅਸੀਂ ਆਪਦੇ ਪਿੰਡੋਂ ਵੋਟ ਨਹੀਂ ਘੱਟਣ ਦਿੰਦੇ, ਵੀ ਸਾਰੇ ਪਿੰਡਾਂ ਦੇ ਵਿੱਚ, ਉਹ ਕਹਿੰਦੇ ਇਕੱਲਾ ਇਹਦੇ ਕਰਕੇ ਨਹੀਂ, ਵਰਕਰ ਜ਼ਿਆਦਾ ਨੇ ਆਪਣੇ, ਸਾਰੇ ਪਿੰਡਾਂ ਦੇ ਵਿੱਚ ਲੋਕ ਆਪ ਮੁਹਾਰੇ ਆਪਣੇ ਮੂੰਹੋਂ ਇਹ ਗੱਲ ਦੀ ਚਰਚਾ ਕਰਦੇ ਆ, ਭਾਈ ਪਿਛਲੇ 2 ਸਾਲਾਂ 'ਚ ਕੰਮ ਨੇ ਜਿਹੜੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਉਹ ਵਾਕਿਆ ਹੀ ਹੋਏ ਨੇ। ਲੋਕ ਬੜੇ ਸਿਆਣੇ ਆ, ਸਾਰੇ ਕੰਪੈਰੀਜ਼ਨ ਕਰਦੇ ਆ, ਭਾਵੇਂ ਉਹ ਬਿਜਲੀ ਵਾਲਾ ਹੋਵੇ, ਲੋਕ ਆਪ ਕਹਿੰਦੇ ਵੀ ਸਾਡਾ ਜੀ 70-80 ਹਜ਼ਾਰ ਰੁਪਈਆ ਤਾਂ ਬਿਜਲੀ ਦਾ ਬਚਣ ਲੱਗ ਗਿਆ, ਤੇ ਜਿਹੜੇ ਜ਼ਿਮੀਂਦਾਰ ਆ ਉਹ ਕਹਿੰਦੇ ਸਾਡਾ 40,000 ਦਾ ਡੀਜ਼ਲ ਬਚ ਗਿਆ। ਧੰਨਵਾਦ ਕਰਦੇ ਆ ਮੁੱਖ ਮੰਤਰੀ ਸਾਹਿਬ ਦਾ ਵੀ ਸਾਨੂੰ ਜਿੱਦਣ ਦੀ ਸਰਕਾਰ ਆਈ ਹੈ ਕਦੇ ਰਾਤ ਨੂੰ ਖੇਤ ਨਹੀਂ ਜਾਣਾ। ਅਸੀਂ ਨੌਕਰੀਆਂ ਵਾਲੇ, ਕੋਈ ਸੰਗਰੂਰ ਦਾ ਐਸਾ ਪਿੰਡ ਨਹੀਂ ਹੋਣਾ ਜਿੱਥੇ ਸਰਕਾਰੀ ਨੌਕਰੀ ਨਾ ਮਿਲੀ ਹੋਵੇ। ਇਹਨਾਂ ਸਾਰੇ ਕੰਮਾਂ ਨੂੰ ਕਿਹੜੇ ਕਿਹੜੇ ਸਮੱਸਿਆਵਾਂ ਲੋਕ ਆਪ ਚਰਚਾ ਕਰਦੇ ਆ।
ਅਕਾਲੀ ਦਲ ਦੇ ਪ੍ਰਧਾਨ ਜੀ ਨੇ ਨਾ ਅਕਾਲੀ ਦਲ ਦੇ ਪ੍ਰਧਾਨ ਜੀ ਦੀ ਪਤਨੀ ਦੀ ਟਿਕਟ, ਦੋਨਾਂ ਦੀ ਟਿਕਟ ਜਿਹੜੀ ਅੱਜ ਉਹਨਾਂ ਨੇ ਅਨਾਉਂਸ ਨਾ ਕਰਕੇ ਸਬੂਤ ਦਿੱਤਾਗਾ ਕਿ ਅਕਾਲੀ ਦਲ ਜਿਹੜਾ ਉਹ ਜ਼ਮੀਨੀ ਪੱਧਰ ਤੇ ਆਪਣਾ ਆਧਾਰ ਖੋ ਚੁੱਕਿਆ, ਸਿਆਸੀ ਤੌਰ ਤੇ ਖਤਮ ਹੋ ਚੁੱਕਿਆ, 100 ਸਾਲ ਪੁਰਾਣੀ ਪਾਰਟੀ ਦਾ ਪੰਜਾਬ 'ਚ ਭੋਗ ਪੈ ਚੁੱਕਿਆ। ਔਰ ਕਦੇ ਕਹਿੰਦੇ ਸੀ ਕਿ ਅਸੀਂ ਢੀਂਡਸਾ ਪਰਿਵਾਰ ਨੂੰ ਰਲਾ ਕੇ, ਨਾਲ ਰਲਾ ਕੇ ਪਾਰਟੀ ਤਾਕਤਵਰ ਕਰ ਲਈ, ਅੱਜ ਉਸੇ ਢੀਂਡਸਾ ਪਰਿਵਾਰ ਨੂੰ ਫਿਰ ਰਿਜੈਕਟ ਕਰਤਾ। ਮੇਰੀ ਹਮਦਰਦੀ ਹੈ ਢੀਂਡਸਾ ਪਰਿਵਾਰ ਦੇ ਨਾਲ ਕਿ ਆ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜ ਰਹੇ ਹਨ ਲੋਕ। 2 ਸਾਲਾਂ ਦੇ ਕੀਤੇ ਕੰਮਾਂ ਨੂੰ ਦੇਖ ਕੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਪਿਆਰ ਕਰ ਰਹੇ ਨੇ।